ਭਾਰਤ ਦੇ ਵਿੱਚ ਇਹ ਗਲਤ ਨੀਤੀਆਂ ਆਈਆਂ ਚਾਹੇ ਮੋਦੀ ਸਰਕਾਰ ਦੀ ਆਈ ਆ ਚਾਹੇ ਉਹ ਮੁੱਖ ਮੰਤਰੀ ਜਗਤ ਸਿੰਘ ਜੀ ਆਪਣੇ ਭਗਵਾਨ ਸਿੰਘ ਨਹੀਂ ਮੰਦੀ ਆਈ ਆ ਜੀ ਕੁਝ ਪਰਸੈਂਟ ਹੀ ਤਾਂ ਕਹਿੰਦੇ ਡਿਵੈਲਪਮੈਂਟ ਕੋਲ ਹੋਣੀ ਆ ਇਹ ਕੋਈ ਪਤਾ ਨਹੀਂ ਅੱਜ ਅਜੇ ਤੱਕ ਚੰਡੀਗੜ੍ਹ ਮਹਾਲੀ ਡਿਵੈਲਪਮੈਂਟ ਨਹੀਂ ਹੋ ਰਿਹਾ ਪੂਰਾ 35 40 40 ਸਾਲ ਹੋ ਗਏ ਆ ਭਾਰਤੀ ਕਿਸਾਨ ਯੂਨੀਅਨ ਦੁਆਬਾ ਐਸ ਕੇ ਐਮ ਦੀ ਸਾਰੀ ਮੀਟਿੰਗ ਹੋਈ ਸੀਗੀ ਭਾਰਤੀ ਕਿਸਾਨ ਯੂਨੀਅਨ ਦੇ ਸਾਰੇ ਗਰੰਟੀ ਵਾਲੇ ਵੀਰਾਂ ਨੇ ਔਰ ਸਾਰਿਆਂ ਨੇ ਇਕਸਰਾਹ ਕੀਤੀ ਸੀਗੀ ਜਿਹੜੀ ਭਾਰਤੀ ਭਾਰਤ ਦੇ ਵਿੱਚ ਇਹ ਗਲਤ ਨੀਤੀਆਂ ਆਈ ਆ ਚਾਹੇ ਮੋਦੀ ਸਰਕਾਰ ਦੀ ਆਈ ਆ ਚਾਹੇ ਉਹ ਮੁੱਖ ਮੰਤਰੀ ਬਲ ਸਿੰਘ ਜੀ ਆਪਣੇ ਭਗਵੰਤ ਸਿੰਘ ਦੀ ਮੰਨਦੀ ਆਈ ਆ ਜੀ ਜਿਹੜੀ ਲੈਂਡ ਪੋਲਿੰਗ ਦੀ ਪਾਲਿਸੀ ਆ ਇਹ ਬਹੁਤ ਗਲਤ ਆ ਇਨੂੰ ਰੱਦ ਕਰਾਉਣ ਵਾਸਤੇ ਅੱਜ ਬਹੁਤ ਵੱਡਾ ਸੰਘਰਸ਼ ਪਕੜਪੰਡ ਵਿੱਚ ਹੋ ਰਿਹਾ ਆ ਭਾਵੇਂ ਕਿ ਗਵਰਨਮੈਂਟ ਨੇ ਇਹ ਪਾਲਿਸੀ ਵਾਪਸ ਲਈ ਆ ਲੇਕਿਨ ਜਿੰਨਾ ਤੱਕ ਵਿਧਾਨ ਸਭਾ ਦੇ ਵਿੱਚ ਰੱਦ ਨਹੀਂ ਹੁੰਦੀ ਉਹਨਾਂ ਤੱਕ ਕਿਸਾਨ ਟੱਕ ਕੇ ਨਹੀਂ ਬੈਠੂਗਾ ਇਹ ਪਾਲਿਸੀ ਇੰਨੀ ਕੁ ਮੜੀ ਆ ਆਪ ਸਭ ਰਿਆ ਨੂੰ ਪਤਾ ਆ ਜਿੰਨੇ ਜਿੱਥੇ ਵੀ ਮੇਰੀ ਆਵਾਜ਼ ਚੱਲਦੀ ਸਾਰੇ ਹੀ ਪੜੇ ਲਿਖੇ ਆ ਇਹ ਪਾਲਿਸੀ ਇੰਨੀ ਮੜੀ ਆ ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਆਪਣੀ ਜ਼ਮੀਨ ਦੇ ਵਿੱਚ ਪੇ ਤਾਦਿਆਂ ਦੀ ਬਾਬਿਆਂ ਦੀਆਂ ਸਾਡੀਆਂ ਪਧਰੀਆਂ ਕੀਤੀਆਂ ਜ਼ਮੀਨਾਂ ਕਿਦਾਂ ਛੱਡ ਕੇ ਚਲੀ ਜਾਈਏ ਇਹਨਾਂ ਜ਼ਮੀਨਾਂ 'ਚ ਅਸੀਂ ਇੱਕ ਪਸ਼ੂਆਂ ਵਾਸਤੇ ਖੁਰਲੀ ਕੀ ਇੱਕ ਅਸੀਂ ਮੋਟਰ ਵਾਲਾ ਕਮਰਾ ਨਹੀਂ ਬਣਾ ਸਕਦੇ ਸਾਨੂੰ ਕੀ ਦੇਣਾ ਇਹਨਾਂ ਨੇ ਕੁਝ ਪਰਸੈਂਟ ਹਿੱਸਾ ਕਹਿੰਦੇ ਡਿਵੈਲਪਮੈਂਟ ਕਦੋਂ ਹੋਣੀ ਆ ਇਹ ਕੋਈ ਪਤਾ ਨਹੀਂ ਅੱਜ ਅਜੇ ਤੱਕ ਚੰਡੀਗੜ੍ਹ ਮਹਾਲੀ ਡਿਵੈਲਪਮੈਂਟ ਨਹੀਂ ਹੋ ਰਿਹਾ ਪੂਰਾ 35 40 40 ਸਾਲ ਹੋ ਗਏ ਆ ਜੀ ਸੋ ਕਿੱਥੇ ਕਿੱਥੇ ਜਿੱਥੇ ਬੰਦੀਆਂ ਪੁਜੀਆਂ ਹੈਗੀਆਂ ਅੱਜ ਤੇ ਸਾਰੇ ਪੰਜਾਬ ਤੋਂ ਆਈ ਆ ਜੀ ਗਰਦਾਸਪੁਰ ਤੋਂ ਆ ਗਈਆਂ ਆ ਜੀ ਤਰ ਤਰ ਸਭ ਆ ਗਈਆਂ ਅੰਮ੍ਰਿਤਸਰ ਤੋਂ ਆ ਗਈਆਂ ਇਧਰੋਂ ਪਟਿਆਲੇੋਂ ਆ ਰਹੀਆਂ ਜੀ ਵੱਡਾ ਜੀ ਤਾਂ ਦੇਖੋ بارش ਨੇ ਥੋੜਾ ਜਿਹਾ ਮੌਸਮ ਠੰਡਾ ਕਰ ਦਿੱਤਾ ਆ ਫਿਰ ਵੀ بارش ਦੇ ਵਿੱਚ ਸਾਰੀ ਦੁਨੀਆ ਆਈ ਆ ਜਿਵੇਂ ਦਿੱਲੀ ਅੰਦোলন ਦੀ ਯਾਦ ਤਾਜ਼ਾ ਹੋਈ ਹੈਗੀ ਆ بارش ਦਾ ਪ੍ਰਕੋਪ ਕਾਫੀ ਜ਼ਿਆਦਾ ਸੀ ਲੇਕਿਨ ਫੇ ਵੀ ਕਿਸਾਨਾਂ ਨੇ ਜਿਹੜੇ ਰਸਤੇ ਚੀਰਦੇ ਹੋਏ ਅੱਗੇ ਵੱਧ ਕੇ ਇੱਥੇ ਪੁੱਜੀ ਹੋਏ ਹੈਗੇ ਆ ਦਿੱਲੀ ਅੰਦੋਲਨ ਜਿਹੜਾ ਸੀਗਾ ਜੀ ਉਹ ਮੋਦੀ ਦੇ ਖਿਲਾਫ ਸੀਗਾ ਇਹਨੇ ਸੋਚਿਆ ਹੀ ਨਹੀਂ ਭਗਵੰਤ ਮਾਨ ਨੇ ਵੀ ਜਦੋਂ ਅਸੀਂ ਮੋਦੀ ਦੇ ਗੋਡਲੀਆਂ ਲਵਾ ਸਕਦੇ ਆ ਤੇ ਤੂੰ ਕੀ ਚੀਜ਼ ਆ ਤੈਨੂੰ ਅਸੀਂ ਇੱਕ ਬਦਲ ਕੀਤਾ ਸੀਗਾ ਬਦਲ ਜਿਹੜਾ ਅਸੀਂ ਚਾਹੁੰਦੇ ਸੀ ਸਾਡਾ ਬਦਲ ਹੋਊਗਾ ਲੇਕਿਨ ਇਹਨੂੰ ਬਦਲ ਉਲਟ ਪਾਸੇ ਨੂੰ ਕਰਤਾ ਇਹਨੇ ਕਿਸਾਨਾਂ ਨੂੰ ਹੀ ਡਿਪਰੈਸ਼ਨ ਕਰ ਦਿੱਤਾ ਤੇ ਕੀ ਲੱਗਦਾ ਹੈ ਕਿ ਅੱਜ ਦੇ ਅੰਦੋਲਨ ਦੇ ਸਿੱਟੇ ਕੀ ਆਉਣਗੇ ਕੋਈ ਸਿੱਟੇ ਤਾਂ ਬਹੁਤ ਵਧੀਆ ਆਉਣਗੇ ਜੀ ਸਿੱਟੇ ਮੀਂਹ ਦੇ ਵਿੱਚ ਵੀ بارش ਦੇ ਵਿੱਚ ਵੀ ਔਰ ਲੋਕੀ ਕਿੱਥੋਂ ਕਿੱਥੋਂ ਤੁਰ ਕੇ ਬਹੁਤੀਆਂ ਗੱਡੀਆਂ ਤੋਂ ਸਾਡੀਆਂ ਧੁੱਤ ਕਰ ਪਹੁੰਚੀਆਂ ਹੀ ਨਹੀਂ 5-5 ਕਿਲੋਮੀਟਰ ਤੋਂ ਤੁਰ ਕੇ ਇੱਥੇ ਆ ਗਏ ਵੱਡਾ ਸੰਘਰਸ਼ ਹੋਊਗਾ ਸਿੱਟੇ ਕੀ ਗਵਰਨਮੈਂਟ ਗੋਡੀ ਟਿਕੂਗੀ ਜੀ ਹੁਣ ਸੀਆਂ ਵਾਪਸ ਲੈ ਰਹੀ ਆ ਜੀ ਜੀ ਕਾਲ ਬਤਲੀ ਧੰਨਵਾਦ ਥੈਂਕ ਯੂ